ਅਸੀਂ 10 ਤਰੀਕ ਨੂੰ ਫੈਸਲਾ ਕੀਤਾ ਹੈ ਕਿ ਅਸੀਂ ਅੱਜ ਇਹਨਾਂ ਧਰਨਿਆਂ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਸ਼ਾਮਲ ਹੋਏ ਹਾਂ ਤੇ ਆਉਣ ਵਾਲੀ 26 ਤਰੀਕ ਨੂੰ ਪਿੰਡਾਂ ਦੇ ਵਿੱਚ 17 ਤੋਂ 25 ਤਰੀਕ ਤੱਕ ਰੋਟੀ ਰੋਜੀ ਜ਼ਮੀਨ ਬਚਾਓ, ਮਹਿੰਗਾਈ ਨੂੰ ਨੱਥ ਪਾਓ ਦੇ ਨਾਅਰੇ ਥੱਲੇ ਪਿੰਡਾਂ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਦੀ ਏਕਤਾ ਨੂੰ ਲਾਮਬੰਦ ਕਰਦੇ ਹੋਏ ਉਹ ਮੋਰਚਾ ਲੈ ਕੇ 26 ਤਰੀਕ ਨੂੰ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਦੀ ਅਗਵਾਈ ਦੇ ਵਿੱਚ ਇਸ ਮੋਦੀ ਨੂੰ ਦੱਸਣ ਜਾ ਰਹੇ ਹਾਂ ਕਿ ਅਸੀਂ ਆ ਰਹੇ ਹਾਂ। ਅਸੀਂ ਇਹ ਲਿਖਿਆ ਕਿ ਮੋਦੀ ਸੁਣ ਦਿੱਲੀਏ ਨਾ ਸੋਚੀਂ ਕੱਲੇ, ਮਜ਼ਦੂਰ ਵੀ ਘੱਤ ਬਹੀਰਾਂ ਚੱਲੇ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਮੋਦੀ ਨੂੰ ਇਹ ਦੱਸਣ ਜਾ ਰਹੇ ਹਾਂ ਕਿ ਭਾਰਤ ਦੇ ਇਹ ਮਜ਼ਦੂਰ ਵੀ ਹੁਣ ਚੁੱਪ ਨਹੀਂ ਬੈਠਣਗੇ ਜਦੋਂ ਤੱਕ ਇਹ ਕਾਲੇ ਕਾਨੂੰਨ ਰੱਦ ਨਹੀਂ ਹੋਣਗੇ। ਧੰਨਵਾਦ। ਜੈ ਸੰਘਰਸ਼ ਜਿੱਤ ਲੜਨ ਵਾਲੇ ਲੋਕਾਂ ਦੀ।
ਧੰਨਵਾਦ ਸਾਥੀ ਦਾ। ਹੁਣ ਬਲਵੀਰ ਸਿੰਘ ਸੰਗਤ ਕਲਾਂ ਹੈਗਾ ਭਾਈ ਨੇੜੇ, ਉਸ ਤੋਂ ਅੱਗੇ ਜੈ ਕਿਸਾਨ ਅੰਦੋਲਨ ਪਛਾਣ ਜਸਪ੍ਰੀਤ ਸਿੰਘ ਬਰਨਾਲਾ। ਸਮਾਂ ਇਹਨਾਂ ਦਾ 2 ਮਿੰਟ ਆ ਜੀ, ਸਿਰਫ 10-15 ਮਿੰਟ ਰਹਿੰਦੇ ਆ, 2-2 ਮਿੰਟਾਂ ਦੇ ਵਿੱਚ ਬੁਲਾਰੇ ਆਪਦੀ ਗੱਲ ਸਮਾਪਤ ਕਰਨ। ਆਓ ਜੀ।
ਕਿਸਾਨ ਏਕਤਾ ਜਿੰਦਾਬਾਦ। ਮੇਰੇ ਪਿਆਰੇ ਬਜ਼ੁਰਗ, ਨੌਜਵਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਮੋਦੀ ਸਰਕਾਰ ਆਪਣੀ ਰਾਜ ਪਾੜੋ, ਲੋਕਾਂ ਨੂੰ ਪਾੜੋ ਤੇ ਰਾਜ ਕਰੋ ਦੀ ਨੀਤੀ ਤੇ ਚੱਲ ਰਹੀ ਸੀ, ਅੱਜ ਆਪਣੇ ਕਿਸਾਨਾਂ ਦੇ ਅੰਦੋਲਨ ਨੇ, ਮਜ਼ਦੂਰਾਂ ਦੇ, ਹਰ ਵਰਗ ਦੇ ਲੋਕਾਂ ਨੇ ਇਕੱਠੇ ਹੋ ਕੇ ਇਹ ਅੰਦੋਲਨ ਜਿਹੜਾ ਪੰਜਾਬ ਦਾ ਨਾ ਹੋ ਕੇ ਪੂਰੇ ਭਾਰਤ ਦਾ ਬਣ ਗਿਆ। ਇਹ ਤੋਂ ਇਹ ਸਰਕਾਰ ਇੰਨੀ ਕੁ ਡਰੀ ਹੋਈ ਹੈ ਕਿ ਜਿਹੜੀ ਹੁਣ ਤੱਕ ਕਿਸੇ ਵੀ ਮਤਲਬ ਕਿ ਲੋਕ ਸੰਘਰਸ਼ ਦੇ ਨਾਲ ਗੱਲ ਕਰਨ ਨੂੰ ਤਿਆਰ ਨਹੀਂ ਸੀ, ਉਹ ਸੋਧਾਂ ਤੇ ਆ ਟਿਕੀ ਹੈ। ਇਹ ਅੰਦੋਲਨ ਹੁਣ ਮੋਦੀ ਸਰਕਾਰ ਦੀਆਂ ਜੜ੍ਹਾਂ ਦੇ ਵਿੱਚ ਤੇਲ ਪਾ ਕੇ ਖਤਮ ਹੋਊਗਾ ਤੇ ਆਪਾਂ ਸੋਧਾਂ ਨੂੰ ਨਾ ਲੈ ਕੇ ਇਹ ਕਾਲੇ ਕਾਨੂੰਨ ਰੱਦ ਕਰਾ ਕੇ ਤੇ ਜਿੱਤ ਕੇ ਫਿਰ ਪੰਜਾਬ ਨੂੰ ਆਵਾਂਗੇ। ਇਹ ਆਪਣੇ ਲੋਕਾਂ ਦੇ ਇੱਕ ਮੁੱਠ ਤੇ ਪੂਰੇ ਭਾਰਤ ਦੀ ਜਿੱਤ ਹੈ। ਕਿਸਾਨਾਂ ਦਾ ਏਕਾ ਜਿੰਦਾਬਾਦ, ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂ ਜੀ, ਹੁਣ ਬਲਵੀਰ ਸਿੰਘ ਸੰਗਤ ਕਲਾਂ ਉਹ ਸਟੇਜ ਤੇ ਆਉਣ, ਸਮਾਂ 2 ਮਿੰਟ ਦਾ। ਉਸ ਤੋਂ ਅੱਗੇ ਮਨਿੰਦਰ ਸਿੰਘ ਕਿਸਾਨ ਕੋਟ ਸ਼ਮੀਰ, ਉਹ ਵੀ ਤਿਆਰ ਰਹਿਣ 2 ਮਿੰਟ ਦਾ ਲਈ। ਆਓ ਜੀ।
ਸੰਘਰਸ਼ੀ ਲੋਕੋ, ਪਹਿਲਾਂ ਨੂੰ ਸਭ ਦੇ ਵੀਰਾਂ ਨੂੰ ਆਪਣੇ ਵਾਹਿਗੁਰੂ ਜੀ ਕੀ ਆਪਣੇ ਫਤਿਹ ਹੋਏ, ਉਹਨਾਂ ਫਤਿਹ ਦਾ ਜਵਾਬ ਫਤਿਹ ਵਿੱਚ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੂੰ ਪਤਾ ਹੈ ਕਿ ਪਿਛਲੇ 3 ਮਹੀਨਿਆਂ ਤੋਂ ਪਹਿਲਾਂ ਪੰਜਾਬ ਦੇ ਵਿੱਚ ਬੈਠੇ ਰਹੇ, ਹੁਣ 19ਵਾਂ ਦਿਨ ਪ੍ਰਵੇਸ਼ ਕਰ ਗਿਆ ਦਿੱਲੀ ਦੇ ਵਿੱਚ। ਦਿੱਲੀ ਦੇ ਵਿੱਚ ਬੈਠਿਆਂ ਨੂੰ ਆਪਾਂ ਨੂੰ 19 ਦਿਨ ਹੋ ਗਏ। ਇਸ ਕੇਂਦਰ ਸਰਕਾਰਾਂ ਨੇ ਕੋਈ ਵੀ ਅਜੇ ਤੱਕ ਆਪਾਂ ਨੂੰ ਨਿਆਂ ਨਹੀਂ ਦਿੱਤਾ। ਹਲੇ ਕਿ ਉਹ ਗੋਡੇ ਟੇਕੀ ਬੈਠੀਆਂ ਹਨ।
ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਦਿੱਲੀ ਦੇ ਵਿੱਚ ਪਹੁੰਚ ਕੇ ਆਪਾਂ ਸੰਘਰਸ਼ ਦੇ ਵਿੱਚ ਸ਼ਾਮਲ ਹੋਈਏ। ਜਿਹੜਾ ਵੀਰ ਅਜੇ ਤੱਕ ਦਿੱਲੀ ਨਹੀਂ ਗਿਆ ਜਾਂ ਦਿੱਲੀ ਨਹੀਂ ਪਹੁੰਚਿਆ, ਉਸ ਨੂੰ ਇਹ ਸੰਘਰਸ਼ਾਂ ਬਾਰੇ ਪਤਾ ਨਹੀਂ ਲੱਗੂਗਾ। ਇਸ ਕਰਕੇ ਬੇਨਤੀ ਕਰਦੇ ਹਾਂ ਕਿ ਆਪਾਂ ਜਿਹੜਾ ਦਿੱਲੀ ਨਹੀਂ ਪਹੁੰਚਿਆ, ਉਹ ਕਿਤੇ ਵੀ ਸੰਘਰਸ਼ ਨਹੀਂ ਪਹੁੰਚ ਸਕੇਗਾ। ਦਿੱਲੀ ਪਹੁੰਚਣ ਦੀ ਕਿਰਪਾਲਤਾ ਕਰੋ, ਇਹ ਬੇਨਤੀ ਆ। ਇੱਕ ਦੂਸਰੀ ਬੇਨਤੀ ਲੋਕਾਂ ਨੂੰ ਇਹ ਆ ਕਿ ਵੀਰਾਂ ਨੂੰ ਕਿ ਜਿਹੜੇ ਆਪਣੇ ਤੇ ਪਿਛਲੇ ਦਿਨੀ ਕੁਝ ਸਮੇਂ ਦੇ ਪੰਜਾਬ ਦੇ ਨੌਜਵਾਨਾਂ ਤੇ ਧੱਬੇ ਲੱਗੇ ਹੋਏ ਸਨ, ਉਹ ਵੀ ਆਪਾਂ ਨਸ਼ੇੜੀ ਧੱਬੇ ਚੱਕ ਤੇ। ਤੇ ਦੂਸਰੀ ਬੇਨਤੀ ਇਹ ਆ ਕਿ ਆਪਾਂ ਬਾਹਰਲੇ ਸੂਬਿਆਂ ਦੇ ਵਿੱਚ ਜਦੋਂ ਜਾਂਦੇ ਸੀ ਯਾਤਰਾ ਲਈ, ਪੰਜਾਬ ਦੇ ਲੋਕਾਂ ਨੂੰ ਅੱਤਵਾਦੀ ਤੇ ਵੱਖਵਾਦੀ ਦੱਸਿਆ ਜਾਂਦਾ ਸੀ। ਇਸ ਕਰਕੇ ਆਪਾਂ, ਮੇਰਾ ਸਮਾਂ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨਿੰਦਰ ਸਿੰਘ ਹੈ ਭਾਈ ਸਟੇਜ ਤੇ? ਆਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਮੈਂ ਸਿਰ ਝੁਕਾ ਕੇ ਸਲਾਮ ਕਰਦਿਆਂ ਬਜ਼ੁਰਗਾਂ ਨੂੰ, ਮਾਤਾਵਾਂ ਨੂੰ ਤੇ ਭੈਣਾਂ ਭਰਾਵਾਂ ਨੂੰ ਜੋ ਦਿੱਲੀ ਬੈਠੇ ਤੇ ਜੋ ਇੱਥੇ ਆਏ ਆ, ਸਾਰਿਆਂ ਲਈ ਮੇਰਾ ਸਿਰ ਝੁਕਦਾ ਵੀ ਇੰਨੀ ਠੰਡ 'ਚ ਆਪਾਂ ਆਪਣਾ ਕਿਸਾਨੀ ਸੰਘਰਸ਼ ਲੜ ਰਹੇ ਹੈਗੇ। ਆਪਣੇ ਗੁਰੂ ਸਾਹਿਬਾਨ ਨੇ ਆਪਾਂ ਨੂੰ ਬਾਣੀ 'ਚ ਲਿਖਿਆ ਹੈਗਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਇਹ ਜਿਹੜੀ ਧਰਤੀ ਹੈਗੀ ਆਪਣੇ ਕਿਸਾਨਾਂ ਦੀ ਮਾਂ ਹੈਗੀ। ਇਹ ਮਾਂ ਨੂੰ ਜੇ ਆਪਾਂ ਕਹੀਏ ਕੋਈ ਖੋਹ ਲੂਗਾ ਆਪਾਂ ਤੋਂ, ਦੋ ਜਣੇ ਅਡਾਨੀ ਅੰਬਾਨੀ ਨੂੰ, ਸਰਕਾਰ ਨੂੰ, ਮੋਦੀ ਇਹ ਖੋਹ ਕੇ ਧਰਤੀ ਦੇ ਦੂਗਾ, ਇਹ ਨਹੀਂ ਹੋ ਸਕਦਾ, ਕਿਉਂਕਿ ਜਿਹੜੀ ਮਾਂ ਹੁੰਦੀ ਹੈ ਨਾ, ਮਾਂ ਸਾਰਿਆਂ ਨੂੰ ਇੱਕੋ ਜਿਹਾ ਪਿਆਰ ਕਰਦੀ ਹੈ। ਇਹ ਆਪਣੇ ਕਿਸਾਨਾਂ ਦੀ ਮਾਂ ਹੈਗੀ ਮਾਂ। ਤੇ ਇੱਕ ਗੱਲ ਹੋਰ, ਇੱਕ ਵਾਰੀ ਫਿਰ ਮੈਂ ਸਲਾਮ ਕਰ ਦਿਆਂਗਾ ਆਪਣੇ ਜਵਾਨ ਨੌਜਵਾਨ ਵੀਰਾਂ ਨੂੰ ਤੇ ਬਜ਼ੁਰਗਾਂ ਨੂੰ ਜਿਨ੍ਹਾਂ ਨੇ ਨੌਜਵਾਨਾਂ ਨੂੰ ਪੜ੍ਹਾਇਆ, ਕਿਉਂਕਿ ਇਹ ਜਿਹੜੇ ਨੌਜਵਾਨ ਹੈ, ਨੌਜਵਾਨਾਂ ਨੇ ਨਾ ਬਾਪੂ ਜੀ ਇਹ ਲੜਾਈ
ਅੱਜ ਕੀ ਕਹਿਣਾ ਚਾਹੋਗੇ, ਕਿੰਨੇ ਦਿਨ ਹੋ ਗਏ ਦਿੱਲੀ ਬੈਠਿਆਂ ਨੂੰ, ਅੱਜ ਕਿੰਨੇ ਦਿਨ ਹੋ ਗਏ?
ਦਿੱਲੀ ਤਕਰੀਬਨ ਤਕਰੀਬਨ ਅੱਜ 21ਵਾਂ ਦਿਨ ਹੈ। 26 ਤਰੀਕ ਤੋਂ, 23 ਤਰੀਕ ਤੋਂ ਕਿਸਾਨ ਚਲੇ ਗਏ ਸੀ ਤੇ 26 ਤੇ 27 ਨੂੰ ਪਹਿਲਾ ਦਿਨ ਸੀ ਜਦੋਂ ਰੋਕਾਂ ਤੋੜੀਆਂ ਨੇ, ਤੇ ਅੱਜ ਵੀ ਕਿਸਾਨ ਤੇ ਉੱਥੇ ਸਾਰੀਆਂ ਜਥੇਬੰਦੀਆਂ, 32 ਜਥੇਬੰਦੀਆਂ ਉੱਥੇ ਡਟੀਆਂ ਹੋਈਆਂ ਨੇ ਤੇ ਇੱਕੋ ਇੱਕ ਹੀ ਮੰਗ ਕਰ ਰਹੀਆਂ ਨੇ ਵੀ ਸਾਡਾ ਆਖਰੀ ਫੈਸਲਾ ਹੈ, ਜਾਂ ਤਾਂ ਕਾਨੂੰਨ ਰੱਦ ਹੋ ਜਾਣ, ਠੀਕ ਹੈ, ਤੇ ਸਾਨੂੰ ਸੋਧਾਂ ਦੀ ਲੋੜ ਨਹੀਂ, ਨਾ ਹੀ ਅਸੀਂ ਸੋਧਾਂ ਸਾਨੂੰ ਪ੍ਰਵਾਨ ਨੇ।
ਕਿੰਨੇ ਘੰਟਿਆਂ ਦਾ ਸਮਾਂ ਦਿੱਤਾ ਗਿਆ ਹੁਣ?
ਅੱਜ ਬਾਰ-ਬਾਰ ਇਹੀ ਜਿਹੜਾ ਕ੍ਰਿਸ਼ੀ ਮੰਤਰੀ ਹੈ ਤੋਮਰ ਸਾਹਿਬ, ਉਹ ਸਮਾਂ ਦੇ ਰਹੇ ਨੇ ਕਿਸਾਨਾਂ ਨੂੰ ਕਿ ਅਸੀਂ ਤੁਹਾਡੀਆਂ ਸੋਧਾਂ ਮਨਜ਼ੂਰ ਕਰਤੀਆਂ ਤੇ ਤੁਸੀਂ ਵਾਪਸ ਚਲੇ ਜਾਓ। ਤੇ ਇਹ ਜਿਹੜੇ ਕਾਨੂੰਨ ਨੇ, ਜਿਹੜੇ ਖੇਤੀ ਕਾਨੂੰਨ ਨੇ ਜਿਹੜੇ, ਉਹ ਕਿਸਾਨਾਂ ਦੇ ਹੱਕ 'ਚ ਨੇ, ਪਰ ਕਿਸਾਨਾਂ ਦੇ ਇਹ ਮਤਲਬ ਗਲੇ ਦੀ ਹੱਡੀ ਦੇ ਥੱਲੇ ਨਹੀਂ ਬੈਠ ਰਹੇ, ਕਿਉਂਕਿ ਕਾਰਨ ਇਹ ਹੈ ਕਿ ਸਾਰੇ ਕਾਨੂੰਨ ਨੇ ਜਿਹੜੇ ਕਿਸਾਨ ਵਿਰੋਧੀ ਨੇ, ਜਿਹਦੇ ਨਾਲ ਬਹੁਤ ਵੱਡਾ ਨੁਕਸਾਨ ਹੋਊਗਾ।
ਕੀ ਨਾਮ ਆਪਣਾ?
ਸਰੂਪ ਸਿੰਘ ਸਿੱਧੂ, ਜ਼ਿਲ੍ਹਾ ਜਨਰਲ ਸਕੱਤਰ, ਭਾਰਤ ਕਿਸਾਨ ਯੂਨੀਅਨ ਲੱਖੋਵਾਲ। ਜਿਹੜਾ ਸਾਡਾ ਅੱਜ ਸੰਘਰਸ਼ ਹੈ, ਜਿਹੜਾ ਅੱਜ ਅਸੀਂ ਬਠਿੰਡਾ ਜ਼ਿਲ੍ਹੇ 'ਚ ਜਾਂ ਜ਼ਿਲ੍ਹਾ ਹੈੱਡਕੁਆਟਰ ਤੇ ਲਾਇਆ, ਇਹ ਸਾਡੀ ਜਥੇਬੰਦੀਆਂ ਦੀ ਕਾਲ ਸੀਗੀ ਵੀ 14 ਦਸੰਬਰ ਨੂੰ ਸਾਰੇ ਦੇਸ਼ ਭਰ ਦੇ ਵਿੱਚ ਹੈੱਡਕੁਆਟਰ ਧਰਨੇ ਲਾਉਣੇ ਨੇ, ਜਿਸ ਤਹਿਤ ਅੱਜ ਅਸੀਂ ਬਠਿੰਡਾ ਵਿੱਚ ਲਾਇਆ 31 ਜਥੇਬੰਦੀਆਂ ਵੱਲੋਂ। ਸਾਡਾ ਜਿਹੜਾ ਇਹ ਸੰਘਰਸ਼ ਹੈ ਬਹੁਤ ਲੰਮੇ ਸਮਾਂ ਚੱਲਿਆ, 19ਵਾਂ ਦਿਨ ਹੋ ਗਿਆ ਸਾਨੂੰ ਆਪਣੇ ਉੱਥੇ ਧਰਨਾ ਲਾਏ ਨੂੰ। ਦਿੱਲੀ ਸੈਂਟਰ ਟਿੱਕਰੀ ਬਾਰਡਰ 'ਤੇ ਵੀ ਘੇਰਿਆ, ਸਿੰਘੂ ਬਾਰਡਰ ਵੀ ਘੇਰਿਆ ਹੋਇਆ, ਕੱਲ੍ਹ ਰਾਜਸਥਾਨ ਦਾ ਰਸਤਾ ਵੀ ਰੋਕਿਆ ਹੋਇਆ ਹਾਈਵੇ। ਸਾਡੀ ਮੰਗ ਇਹ ਹੈ, ਪਹਿਲਾਂ ਸਾਨੂੰ ਇਹ ਸੈਂਟਰ ਸਰਕਾਰ ਸਾਡੇ ਫਾਇਦੇ ਲਈ ਕਹਿੰਦੀ ਕਾਨੂੰਨ, ਪਰ ਅਸੀਂ ਪਹਿਲੇ ਸ਼ੁਰੂ ਤੋਂ ਕਹਿੰਦੇ ਆ ਰਹੇ ਹਾਂ ਵੀ ਸਾਡੇ ਫਾਇਦੇ ਲਈ ਨਹੀਂ, ਇਹ ਕਾਰਪੋਰੇਟ ਘਰਾਣੇ ਵਾਸਤੇ ਕਾਨੂੰਨ ਬਣਾਏ ਹੋਏ ਨੇ, ਸਾਡੇ ਵਾਸਤੇ ਨਹੀਂ ਬਣਾਏ ਗਏ। ਜਿਹਦੇ ਵਿੱਚ ਸਿੱਧ ਕਰਤਾ, ਜਦੋਂ ਕਿ ਤੁਹਾਨੂੰ ਦੱਸਣਾ ਚਾਹੁੰਦੇ ਆ ਵੀ ਜਦੋਂ ਕਿ ਰਾਜ ਸਰਕਾਰਾਂ ਹੀ ਐਗਰੀਕਲਚਰ ਦੇ ਕਾਨੂੰਨ ਬਣਾ ਸਕਦੀਆਂ ਨੇ, ਸੈਂਟਰ ਸਰਕਾਰ ਸਿਰਫ ਟਰੇਡ ਲਈ ਬਣਾ ਸਕਦੀਆਂ ਨੇ। ਉਹਨਾਂ ਨੇ ਉਸ ਕਾਨੂੰਨ ਮੁਤਾਬਕ ਹੀ, ਟਰੇਡ ਮੁਤਾਬਕ ਹੀ ਬਣਾਇਆ, ਜਿਹੜਾ ਕਿ ਸਾਰੇ ਕਾਰਪੋਰੇਟ ਘਰਾਣਿਆਂ ਦਾ, ਕਿਸਾਨ ਦੇ ਹੱਕ ਦੇ ਵਿੱਚ ਇੱਕ ਇੱਕ ਵੀ ਲਾਈਨ ਨਹੀਂ ਲਿਖੀ, ਜਿਸ ਕਰਕੇ ਇਸ ਦਾ ਵਿਰੋਧ ਕੀਤਾ ਔਰ ਸਾਡੀਆਂ ਜਥੇਬੰਦੀਆਂ ਨੇ ਬਿਲਕੁਲ ਹਾਂ ਜਾਂ ਨਾ ਚ ਜਵਾਬ ਲੈ ਲਾ, ਮਤਲਬ ਇਹਨੂੰ ਕਾਨੂੰਨ ਨੂੰ ਰੱਦ ਕਰੋ। ਬਿਲਕੁਲ ਪੰਜਾਬ ਦਾ ਕਿਸਾਨ, ਦੇਸ਼ ਦਾ ਕਿਸਾਨ ਹੁਣ ਡਟਿਆ ਹੋਇਆ, ਹਰ ਵਰਗ ਜਿਹੜਾ ਹਰੇਕ ਵਰਗ ਦਾ ਇਸ ਯੋਗਦਾਨ ਆ, ਕਿਸਾਨਾਂ ਦੇ ਨਾਲ ਸਹਿਮਤ ਆ। ਕਿਸਾਨ ਨੂੰ ਬਿਲਕੁਲ ਦੇਸ਼ ਨੇ ਜੋ ਨੌਜਵਾਨਾਂ ਨੇ ਅੰਨਦਾਤਾ ਮੰਨਿਆ, ਅੰਨਦਾਤੇ ਦੀ ਹਮਾਇਤ ਕਰਨ ਤੇ ਹਰ ਇੱਕ ਵਰਗ ਕੋਈ ਵੀ ਭਾਈਚਾਰਾ, ਚਾਹੇ ਪੱਤਰਕਾਰ ਕੀ, ਹਰ ਇੱਕ ਵਰਗ ਦਾ ਭਾਈਚਾਰਾ ਹਮਾਇਤ ਕਰ ਰਿਹਾ ਵੀ ਕਿਸਾਨਾਂ ਨਾਲ ਧੱਕਾ ਹੋ ਰਿਹਾ, ਔਰ ਜਿਸ ਕਰਕੇ ਅਸੀਂ ਵੀ ਧੱਕੇ ਦੇ ਖਿਲਾਫ ਮੋਦੀ ਸਰਕਾਰ ਨਾਲ ਲੜ ਰਹੇ ਹਾਂ, ਜਿਸ ਕਰਕੇ ਮੋਦੀ ਸਰਕਾਰ ਘਬਰਾਈ ਹੋਈ ਹੈ। ਅੱਜ ਵੀ ਮੋਦੀ ਸਰਕਾਰ ਮੰਥਨ ਕਰ ਰਹੀ ਹੈ ਔਰ ਅਸੀਂ ਹਾਂ ਦੇ ਨਾਂ ਦੇ ਜਵਾਬ 'ਚ ਮੰਗਿਆ, ਅਸੀਂ ਕਾਨੂੰਨ ਰੱਦ ਕਰਾਉਣਾ, ਹਰ ਹਾਲਤ ਕਰਾਉਣਾ, ਓਨਾ ਚਿਰ ਪੰਜਾਬ ਦਾ ਵਾਪਸ ਨਹੀਂ ਆਊਗਾ। ਬਿਲਕੁਲ ਅਸੀਂ ਡਟੇ ਹੋਏ ਹਾਂ। ਸਾਡਾ ਕਾਫਲਾ ਦਿਨੋਂ ਦਿਨ ਵੱਧਦਾ ਜਾਂਦਾ। ਪਹਿਲੇ ਦਿਨ ਸਾਡਾ 7 ਕਿਲੋਮੀਟਰ ਸੀ, ਅੱਜ ਕਾਫਲਾ ਉਹੀ 16 ਕਿਲੋਮੀਟਰ ਹੋ ਗਿਆ, ਜਦੋਂ ਕਿ ਟਰਾਲੀਆਂ ਹਰ ਰੋਜ਼ ਜਾਈ ਜਾਂਦੇ, ਕਿਸਾਨ ਜਾਈ ਜਾਂਦੇ ਆ। ਸਾਨੂੰ ਭਾਵੇਂ 10 ਸਾਲ ਲੱਗ ਜਾਣ, ਮੋਦੀ ਸਰਕਾਰ ਨੂੰ ਕਹਿਣਾ ਚਾਹੁੰਦੇ ਆ, ਅਸੀਂ ਬਿਲਕੁਲ ਪਿੱਛੇ ਨਹੀਂ ਹਟਾਂਗੇ। ਜਿੰਨਾ ਮਰਜ਼ੀ ਜੋ ਮਰਜ਼ੀ ਗੋਲੀਆਂ ਚਲਾ ਦਿਓ, ਲਾਠੀ ਚਲਾ ਦਿਓ, ਜੋ ਮਰਜ਼ੀ ਧਰਮ ਮਤਲਬ ਆੜ 'ਚ ਕੋਈ ਵੀ ਸਾਡੇ ਵਿਰੁੱਧ ਅਫਵਾਹ ਫੈਲਾ ਦਿਓ, ਪਰ ਅਸੀਂ ਵਾਪਸ ਨਹੀਂ ਮੁੜਾਂਗੇ। ਅਸੀਂ ਬਿਲਕੁਲ ਨਿਰੋਲ ਕਿਸਾਨ ਆ, ਕਿਸਾਨੀ ਦੀ ਗੱਲ ਕਰਦੇ ਹਾਂ। ਹਾਂ, ਮੋਦੀ ਸਰਕਾਰ ਨੂੰ ਸਿਰਫ ਇਹ ਵਾਪਸ ਲੈਣੇ ਪੈਣਗੇ। ਜੇਕਰ ਕੋਈ ਮੋਦੀ ਸਰਕਾਰ ਕਿਸਾਨ ਪੱਖੀ ਕਾਨੂੰਨ ਬਣਾਉਣਾ ਚਾਹੁੰਦੀ ਹੈ, ਸਾਡੇ ਆਗੂ ਨੂੰ ਬਹਾ ਕੇ ਨਵੇਂ ਸਿਰੋਂ ਨਵਾਂ ਕਾਨੂੰਨ ਬਣਾ ਸਕਦੇ ਹਾਂ, ਆਪਾਂ ਬੈਠ ਸਕਦੇ ਹਾਂ, ਪਰ ਫਿਲਹਾਲ ਜਿਹੜਾ ਧੱਕੇ ਨਾਲ ਤੁਸੀਂ ਪਾਸ ਕੀਤਾ ਰਾਜ ਸਭਾ 'ਚ, ਲੋਕ ਸਭਾ 'ਚ, ਉਹ ਬਿਲਕੁਲ ਤੁਹਾਨੂੰ ਵਾਪਸ ਲੈਣਾ ਪਊਗਾ।
ਬਿਲਕੁਲ ਜੀ, ਜਿਹੜੀ ਕਿਸਾਨ ਜਥੇਬੰਦੀਆਂ ਕਿੱਤੇ ਜਾਂ ਜਿਹੜੀਆਂ ਕਿਸਾਨ ਜਥੇਬੰਦੀਆਂ ਆਰ-ਪਾਰ ਦੀ ਜਿਹੜੀ ਲੜਾਈ ਆ ਉਹ ਸ਼ੁਰੂ ਹੋ ਗਈ। ਹੁਣ ਜਿਹੜਾ ਕੋਈ ਸੋਧ ਨਹੀਂ ਬਿੱਲ ਦੇ ਵਿੱਚ, ਸਿੱਧਾ ਰੱਦ ਹੋਣ ਦੀ ਗੱਲ ਕੀਤੀ ਗਈ ਹੈ।
ਉਹਨਾਂ ਨੂੰ ਮੈਂ ਇੱਕ ਬੇਨਤੀ ਕਰਦਾ ਕਿ ਆਪਾਂ ਵੀ ਦਿੱਲੀ ਵਿੱਚ
ਵੱਡੀ ਗਿਣਤੀ ਦੇ ਵਿੱਚ ਅੱਜ ਜਿਹੜੇ ਪੰਜਾਬ ਦੇ ਹੈੱਡਕੁਆਟਰ ਉਹਨਾਂ ਦੇ ਧਰਨਾ ਦਿੱਤਾ ਜਾ ਰਿਹਾ।
ਮਜਬੂਰ ਕਰੀਏ ਇਹ ਪੰਜੋਂ ਬਿੱਲ ਰੱਦ ਕਰਨ ਦੇ ਲਈ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਸੱਦੀ
ਧੰਨਵਾਦ ਸਾਥੀ ਜੀ ਨੇ ਸਮੇਂ ਦੇ ਵਿੱਚ ਗੱਲ ਸਮਾਪਤ ਕੀਤੀ।
ਹਣੀ ਜੀ, ਕੀ ਕਹਿਣਾ ਚਾਹੋਗੇ ਜਿਹੜੇ?
ਹੁਣ ਗੁਲਾਬ ਸਿੰਘ ਜੀ PRTC ਜ਼ਿਲ੍ਹਾ ਆਗੂ ਤਿਆਰ ਹਨ। ਉਸ ਤੋਂ ਬਾਅਦ ਸੁਰਿੰਦਰਪਾਲ ਸਿੰਘ ਬਰਾੜ ਮਾਡਲ ਟਾਊਨ ਬਠਿੰਡਾ ਉਹ ਤਿਆਰ ਹਨ।
ਹਾਂਜੀ, ਮੇਰਾ ਨਾਮ ਅਮਰਜੀਤ ਹਣੀ, ਕਿਰਤੀ ਕਿਸਾਨ ਜ਼ਿਲ੍ਹਾ ਬਠਿੰਡਾ ਦਾ ਪ੍ਰਧਾਨ।
ਉਸ ਤੋਂ ਬਾਅਦ ਕਿੰਗਰਾ ਸਾਹਿਬ ਜੀ ਉਹ ਤਿਆਰ ਰਹਿਣ।
ਅੱਜ ਪੂਰੇ ਭਾਰਤ ਦੇ ਵਿੱਚ 500 ਜਥੇਬੰਦੀਆਂ ਦੇ ਸੱਦੇ ਤੇ ਪੰਜਾਬ ਦੇ ਵਿੱਚ 29 ਜਥੇਬੰਦੀਆਂ ਨੂੰ ਸਾਂਝੇ ਜ਼ਿਲ੍ਹਾ ਕੇਂਦਰਾਂ ਤੇ ਧਰਨੇ ਦਿੱਤੇ ਜਾ ਰਹੇ ਆ।
ਆਓ ਜੀ,
ਪੂਰੇ ਭਾਰਤ ਦੇ ਵਿੱਚ ਲਗਾਤਾਰ ਜਿਹੜੇ ਇਹ ਧਰਨੇ ਜਾਰੀ ਰਹਿਣਗੇ। ਅੱਜ ਦੇ ਦਿਨ ਹੀ ਦਿੱਲੀ ਦੇ ਵਿੱਚ ਸਾਡਾ ਜਿਹੜਾ ਤੜਕੇ 8 ਵਜੇ ਤੋਂ ਲਾ ਕੇ ਸ਼ਾਮ ਤੱਕ ਭੁੱਖ ਹੜਤਾਲ ਦਾ ਰੱਖਿਆ ਪ੍ਰੋਗਰਾਮ ਕਿ ਜੋ ਮੋਦੀ ਸਰਕਾਰ ਨੇ 4 ਕਾਨੂੰਨ ਲੈ ਕੇ ਆਂਦੇ ਉਹਨਾਂ ਨੂੰ ਵਾਪਸ ਕਰਾਉਣ ਦੀ ਖਾਤਰ। ਇੱਕ ਜੱਤ ਤਾਂ ਸਾਡੀ ਹੈਗੀ ਹੈ ਕਿ ਮੋਦੀ ਸਰਕਾਰ ਸੋਧਾਂ ਕਰਨ ਲਈ ਤਾਂ ਤਿਆਰ ਆ, ਪਰ ਸਾਡੀਆਂ ਜਥੇਬੰਦੀਆਂ ਦਾ ਫੈਸਲਾ ਸੋਧਾਂ ਨਹੀਂ, ਇਹਨਾਂ ਨੂੰ ਮੁਕੰਮਲ ਰੱਦ ਕਰਾਉਣਾ। ਜਿੰਨਾ ਚਿਰ ਮੁਕੰਮਲ ਰੱਦ ਨਹੀਂ ਕਰਦੇ ਓਨਾ ਚਿਰ ਜਿਹੜਾ ਸਾਡਾ ਸੰਘਰਸ਼ ਜਾਰੀ ਰਹੂਗਾ, ਲੰਮਾ ਸੰਘਰਸ਼ ਚੱਲੂ, ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਤੋਂ ਵੀ ਤਿੱਖਾ ਸੰਘਰਸ਼ ਕਰਾਂਗੇ। ਚਾਰੇ ਕਾਨੂੰਨ ਅਸੀਂ ਵਾਪਸ ਕਰਾ ਕੇ ਦਿੱਲੀੋਂ ਫੇਰ ਮੁੜਨਾ।
ਹੋਰ ਵੀ ਵੱਧ ਗਿਣਤੀ ਦੇ ਵਿੱਚ ਪਹੁੰਚੋ। ਆਓ
ਹਕੂਮਤੀ ਗੱਦੀਆਂ ਦੇ ਮਾਲਕਾਂ ਨੂੰ ਤੇ ਲੀਡੀ ਦੇ ਚੌਗੇ ਲੁਕੇ ਰੁਪਿਆਂ ਨੂੰ ਤੇ ਹਿੰਦੁਸਤਾਨ ਦੀ ਦੌਲਤ ਤੇ ਕੁੰਡਲੀ ਮਾਰੀ ਬੈਠੇ ਨਾ ਕਾਲੇ ਨਾਗਾਂ ਦੀਆਂ ਸਰੀਆਂ ਫੇਰਨ ਦੇ ਲਈ ਅਸੀਂ ਹੋਰ ਆਪਣੇ ਜਥੇ ਬਣਾ ਕੇ ਇਸ ਦਿੱਲੀ ਦੀ ਹਕੂਮਤ ਨੂੰ ਘੇਰ ਕੇ ਇਸ ਗੱਦੀਆਂ ਲਾਈਏ। ਇਸ ਕਰਕੇ ਮੇਰੇ ਵੀਰੋ, ਆਓ ਅੱਜ ਉਸ ਗੁਰੂ ਗੋਬਿੰਦ ਸਿੰਘ ਦੇ ਵਿਰਸੇ ਨੂੰ, ਆਓ ਮਾਈ ਭਾਗੋ ਦੇ ਵਿਰਸੇ ਨੂੰ ਕਾਇਮ ਕਰਦੇ ਹੋਏ ਬਾਗ ਸਾਹਿਬ ਊਧਮ ਗਦਰੀ ਬਾਬਿਆਂ ਦੇ ਰਾਹ ਤੇ ਚੱਲ ਕੇ ਆਓ ਇਹਨਾਂ ਲੁਟੇਰੇ ਜੰਗਬਾਜ਼ਾਂ ਨੂੰ ਰਾਜਗੱਦੀਆਂ ਤੋਂ ਲਾਹ ਕੇ ਇੱਥੇ ਲੋਕਾਂ ਦਾ ਸਮਾਜ ਸਿਰਜੀਏ। ਇਸ ਕਰਕੇ ਆਉਣ ਵਾਲਾ ਸਮਾਂ ਸਾਡੀ ਜਿੱਤ ਦਾ ਸਮਾਂ ਹੈ। ਮੇਰੇ ਕਿਸਾਨ ਵੀਰੋ, ਜਿੱਤ ਸਾਡੀ ਹੈ, ਸੰਗਰਾਮ ਜਾਰੀ ਰੱਖਿਓ। ਧੰਨਵਾਦ। ਜੈ ਜਨਤਾ, ਜਿੱਤ ਲੜਨ ਵਾਲੇ ਲੋਕਾਂ ਦੀ।
ਧੰਨਵਾਦ ਜੀ। ਆਓ ਜੀ ਸੁਰਿੰਦਰਪਾਲ ਸਿੰਘ ਬਰਾੜ, ਉਸ ਤੋਂ ਬਾਅਦ ਕੁਲਵੰਤ ਸਿੰਘ ਜੀ ਕਿੰਗਰਾ ਉਹ ਤਿਆਰ ਹਨ। ਇੱਕ ਬੇਨਤੀ ਹੈ ਕਿ ਚਾਹ ਦਾ ਲੰਗਰ ਤਿਆਰ ਆ, ਸਾਰੇ ਕਿਸਾਨ ਵੀਰ 4 ਵਜੇ ਤੋਂ ਬਾਅਦ ਆਪਾਂ ਜਿਹੜਾ ਚਾਹ ਦਾ ਲੰਗਰ ਉਹ ਵੀ ਤਿਆਰ ਆ, ਛਕ ਕੇ ਜਾਣ। ਆਓ ਜੀ, 4 ਵਜੇ ਆਪਾਂ ਜਿਹੜੀ ਸਟੇਜ ਆ ਉਹ ਸਮਾਪਤ ਕਰ ਦੇਣੀ ਆ। ਜੋ ਬੁਲਾਰੇ ਰਹਿਣਗੇ ਉਹਨਾਂ ਦਾ ਆਪਾਂ ਮਾਫੀ ਚਾਹਾਂਗੇ। ਆਓ ਜੀ।
ਮੇਰੇ ਸਤਿਕਾਰਯੋਗ ਕਿਸਾਨ ਵੀਰੋ, ਭੈਣੋ, ਭਰਾਵੋ ਤੇ ਬੱਚਿਓ, ਤੁਹਾਨੂੰ ਪਤਾ ਹੈ ਕਿ ਅੱਜ ਕਿਸਾਨ ਸੰਘਰਸ਼ ਦੀਆਂ ਲੀਹਾਂ ਤੇ ਤੁਰਿਆ ਹੋਇਆ ਹੈ।
ਸਭ ਤੋਂ ਪਹਿਲਾਂ ਮੈਂ ਫਤਿਹ ਅਰਜ਼ ਕਰੂੰਗਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਨੂੰ ਬਹੁਤ ਸਾਰੇ ਵਰਗ ਜਿਹੜੇ ਹੈਗੇ ਮਾਰਨ ਨੂੰ ਤਿਆਰ ਹੀ ਹੁੰਦੇ ਆ, ਪਰ ਸਾਡਾ ਰਖਵਾਲਾ ਉਹ ਪ੍ਰਮਾਤਮਾ ਹੈ। ਉਹਦੇ ਜ਼ੋਰ ਨਾਲ ਅਸੀਂ ਅੱਜ ਗੱਜ ਵੱਜ ਕੇ ਮੋਦੀ ਦੀ ਹਿੱਕ ਤੇ ਬੈਠਾਂਗੇ, ਬੈਠੇ ਹੈ। ਤੇ ਭਰਾਵੋ, ਮੈਂ ਇਹ ਅੱਜ ਗੱਲ ਤੁਹਾਨੂੰ ਸਪਸ਼ਟ ਕਰ ਦੇਣੀ ਚਾਹੁੰਦਾ ਕਿ ਇਕੱਲੇ ਕਿਸਾਨ ਨਹੀਂ ਹੁਣ, ਇਹ ਇਕੱਲੇ ਕਿਸਾਨਾਂ ਦਾ ਮੋਰਚਾ ਨਹੀਂਗਾ, ਇਹ ਸਾਰਿਆਂ ਦਾ ਮੋਰਚਾ, ਸਾਰੇ ਬੱਚਾ ਬੱਚੀ ਆਪਣੇ ਨਾਲ ਸਹਿਮਤ ਹੈ। ਜਿਵੇਂ ਕਾਕਾ ਜੀ ਉਹਨੇ ਦੱਸ ਕੇ ਗਏ ਹੈ ਕਿ ਆਪਣਾ ਜਿਹੜਾ ਯੁੱਧ ਹੈ, ਇੰਟਰਨੈਸ਼ਨਲ ਲੈਵਲ ਤੇ ਯੂਐਨ 'ਚ ਵੀ ਆਪਣੀ ਖਬਰ ਪਹੁੰਚ ਚੁੱਕੀ ਹੈ। ਭਰਾਵੋ, ਮੈਂ ਕਿਸਾਨ ਦਾ ਪੁੱਤਰ ਹੈ, ਮੇਰਾ ਦਾਦਾ ਵੀ ਕਿਸਾਨ ਸੀਗਾ ਤੇ ਮੇਰਾ ਪਿਤਾ ਵੀ ਕਿਸਾਨ ਸੀਗਾ। ਭਰਾਵੋ, ਅੱਜ ਜੇ ਆਪਣੀ ਜ਼ਮੀਨ ਖੁੱਸ ਗਈ ਤਾਂ ਆਪਾਂ ਕਿਸਾਨ ਨਹੀਂ ਕਹਾ ਸਕਾਂਗੇ। ਅੱਜ ਆਪਣਾ ਮੌਕਾ ਹੈ ਕਿ ਆਪਾਂ ਜਿੰਨਾ ਵੀ ਵੱਧ ਤੋਂ ਵੱਧ ਯੋਗਦਾਨ ਪਾ ਸਕਦੇ ਹਾਂ, ਵੀ ਹੀਰਾ ਕੱਤ ਕੇ ਦਿੱਲੀ ਨੂੰ ਪਹੁੰਚ ਗਏ ਤੇ ਦਿੱਲੀ ਜਿੱਤ ਕੇ ਲਿਆਵਾਂਗੇ। ਤੇ ਭਰਾਵੋ, ਮੈਂ ਫਰੀਡਮ ਫਾਈਟਰ ਲਾਲਾ ਸੰਤ ਰਾਮ ਮੈਮੋਰੀਅਲ ਲਾਇਬ੍ਰੇਰੀ ਦਾ ਜਨਰਲ ਸੈਕਟਰੀ ਹੈ। ਮੈਂ ਇੱਕ ਦੱਸ ਦੇਣਾ ਚਾਹੁੰਦਾ ਵੀ ਫਰੀਡਮ ਫਾਈਟਰਾਂ ਨੇ ਕੁਰਬਾਨੀਆਂ ਕੀਤੀਆਂ, ਦੇਸ਼ ਆਜ਼ਾਦ ਹੋਇਆ। ਇਹ।